ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਸਭ ਨੂੰ ਪਤਾ ਹੈ ਕਿ ਤੁਹਾਡਾ ਕਲਾਸ ਦਸਵੀਂ ਦਾ Smajik Vigyan ਦਾ ਪੇਪਰ ਹੈ ਕੱਲ੍ਹ ਨੂੰ। ਉਸ ਦੇ ਵਾਸਤੇ ਜਿੰਨੇ ਵੀ ਮੈਨੂੰ ਇੰਪੋਰਟੈਂਟ ਕੁਐਸਚਨ ਲੱਗੇ, ਉਹ ਮੈਂ ਅੱਜ ਦੀ ਵੀਡੀਓ ਵਿੱਚ ਲੈ ਕੇ ਆ ਚੁੱਕਿਆ। ਠੀਕ ਹੈ, ਕੱਲਾ ਕੱਲਾ ਕੁਐਸਚਨ ਧਿਆਨ ਨਾਲ ਦੇਖਣਾ ਹੈ। ਮੈਂ ਕੱਲਾ ਕੁਐਸਚਨ ਪੜ੍ਹ ਕੇ ਦੱਸਾਂਗਾ, ਆਨਸਰ ਤੁਸੀਂ ਖੁਦ ਲੱਭਣੇ ਨੇ। ਠੀਕ ਹੈ, ਚਲੋ ਸ਼ੁਰੂ ਕਰਦੇ ਹਾਂ ਹੁਣ ਆਪਾਂ ਅੱਜ ਦੀ ਵੀਡੀਓ ਨੂੰ। ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ। ਠੀਕ ਹੈ, ਵਿਅਸ਼ਟੀ ਅਤੇ ਸਮਸ਼ਟੀ ਅਰਥ ਸ਼ਾਸਤਰ ਵਿੱਚ ਅੰਤਰ ਸਪਸ਼ਟ ਕਰੋ। ਠੀਕ ਹੈ, ਪਹਿਲਾ ਵੈਰੀ ਇੰਪੋਰਟੈਂਟ ਕੁਐਸਚਨ, ਮੁਦਰਾ ਦੇ ਮੁੱਖ ਕਾਰਜ ਕੀ ਹਨ? ਬਾਬਰ ਦੇ ਸੈਯਦਪੁਰ ਦੇ ਹਮਲੇ ਦਾ ਵਰਣਨ ਕਰੋ। ਗੁਰਦਾਸ ਨੰਗਲ ਦੀ ਲੜਾਈ ਦਾ ਹਾਲ ਲਿਖੋ। ਗੁਰੂ ਨਾਨਕ ਦੇਵ ਜੀ ਦੇ ਪਰਮਾਤਮਾ ਸੰਬੰਧੀ ਵਿਚਾਰਾਂ ਦਾ ਸੰਖੇਪ ਵਰਣਨ ਕਰੋ। ਸਮਾਨਤਾ ਦੇ ਅਧਿਕਾਰ ਦਾ ਵਰਣਨ ਕਰੋ। ਚਲੋ ਅੱਗੇ ਵਧਣ ਤੋਂ ਪਹਿਲਾਂ ਜੇ ਮੈਂ ਕਹਾਂ ਕਿ ਇਸ ਵਿੱਚੋਂ ਕਿੰਨਾ, ਇਸ ਦੇ ਵਿੱਚੋਂ ਚਾਂਸਸ ਨੇ ਪੰਜਾਹ ਟੂ ਅੱਸੀ ਪਰਸੈਂਟ ਤੱਕ ਸੇਮ ਟੂ ਸੇਮ ਆ ਸਕਦਾ ਹੈ। ਠੀਕ ਹੈ, ਤਾਂ ਇਸ ਕਰਕੇ ਮੈਂ ਕਹਿ ਰਿਹਾ ਕਿ ਇਸ ਦੀ ਤਿਆਰੀ ਅੱਛੀ ਤਰ੍ਹਾਂ ਜ਼ਰੂਰ ਕਰੋ। ਗੁਰੂ ਨਾਨਕ ਦੇਵ ਜੀ ਦੇ ਪਰਮਾਤਮਾ ਸੰਬੰਧੀ ਵਿਚਾਰਾਂ ਦਾ ਸੰਖੇਪ ਵਰਣਨ ਕਰੋ। ਸਮਾਨਤਾ ਦੇ ਅਧਿਕਾਰ ਦਾ ਵਰਣਨ ਕਰੋ। ਠੀਕ ਹੈ, ਹੋ ਚੁੱਕੇ ਹੈ ਇਹ ਸਾਰੇ। ਅੱਗੇ ਪਿਆਰੇ ਬੱਚਿਓ, ਆ ਭਾਰਤ ਦਾ ਕੁਝ ਜੋ ਨਕਸ਼ਾ ਹੈ ਹਨਾ, ਉਸ ਤੇ ਜਿੰਨੇ ਵੀ ਇੰਪੋਰਟੈਂਟ ਵਾਲੇ ਨੇ ਉਹ ਵੀ ਮੈਂ ਦੱਸ ਦੇਣਾ ਤੁਸੀਂ ਸਭ ਨੂੰ। ਕਾਲੀ ਮਿੱਟੀ ਦਾ ਇੱਕ ਖੇਤਰ, ਸੁੰਦਰਬਨ, ਨੀਲਗਿਰੀ, ਗੋਦਾਵਰੀ ਨਦੀ, ਸਭ ਤੋਂ ਵੱਧ ਕਣਕ ਪੈਦਾ ਕਰਨ ਵਾਲਾ ਰਾਜ ਅਤੇ ਸਭ ਤੋਂ ਵੱਧ ਚਾਵਲ ਪੈਦਾ ਕਰਨ ਵਾਲਾ ਰਾਜ। ਵੰਡ ਤੋਂ ਪਹਿਲਾਂ ਦੇ ਨਕਸ਼ੇ ਵਿੱਚ ਚਾਰ ਸਥਾਨ ਦਰਸਾਓ, ਅਨੰਦਪੁਰ ਸਾਹਿਬ, ਅਤੇ ਜੋ ਬਚੇ ਹੋਏ ਹੋਣਗੇ ਉਹ ਬਾਅਦ ਚ ਦੇਖਦੇ ਹਾਂ। ਠੀਕ ਹੈ, ਆਪਾਂ ਸਮਾਨਤਾ ਦੇ ਅਧਿਕਾਰ ਦਾ ਵਰਣਨ ਕਰੋ, ਹੋ ਗਿਆ। ਹੇਠ ਲਿਖਿਆ ਵਿੱਚੋਂ ਅੱਸੀ ਤੋਂ ਸੌ ਸ਼ਬਦਾਂ ਵਿੱਚ ਦੇਣੇ ਨੇ ਹਨਾ। ਹੁਣ ਆਫਤ ਪ੍ਰਬੰਧਨ ਦੇ ਸੈਂਡਾਈ ਫਰੇਮਵਰਕ ਬਾਰੇ ਸੰਖੇਪ ਵਿੱਚ ਵਰਣਨ ਦਿਓ ਜਾਂ ਖੇਤੀਬਾੜੀ ਦੀਆਂ ਕਿਸਮਾਂ ਉੱਤੇ ਵਿਸਤ੍ਰਿਤ ਨੋਟ ਲਿਖੋ। ਰਾਸ਼ਟਰੀ ਆਮਦਨ ਦੇ ਮਾਪਕ ਦੀ ਵਰਤੋਂ ਕਰਕੇ ਅਸੀਂ ਆਰਥਿਕ ਵਿਕਾਸ ਦਾ ਮਾਪ ਕਿਵੇਂ ਕਰ ਸਕਦੇ ਹਾਂ ਜਾਂ ਸੰਗਠਿਤ ਅਤੇ ਅਸੰਗਠਿਤ ਖੇਤਰ ਵਿੱਚ ਅੰਤਰ ਸਪਸ਼ਟ ਕਰੋ। ਤਾਂ ਇਹ ਵੀ ਪਿਆਰੇ ਬੱਚਿਓ ਇੱਕ ਤੁਹਾਡਾ ਸੋਰਸ ਬੇਸਡ ਕੁਐਸਚਨ ਹੋਣ ਵਾਲਾ, ਜਿਸ ਨੂੰ ਤੁਸੀਂ ਅੱਛੀ ਤਰ੍ਹਾਂ ਪੜ੍ਹ ਕੇ ਕਰ ਸਕਦੇ ਹੋ। ਠੀਕ ਹੈ, ਚਲੋ ਅੱਗੇ ਵਧਦੇ ਹਾਂ। ਤਾਂ ਗੁਰੂ ਨਾਨਕ ਦੇਵ ਜੀ ਦੇ ਸਿੱਖਿਆਵਾਂ ਬਾਰੇ ਲਿਖੋ। ਹਿਮਾਲਿਆ ਅਤੇ ਉੱਤਰ ਪੱਛਮੀ ਪਹਾੜੀਆਂ ਦਾ ਵਰਣਨ ਕਰੋ। ਲੋਕਤੰਤਰ ਵਿੱਚ ਸੱਤਾ ਦੀ ਸਾਂਝੇਦਾਰੀ ਦਾ ਕੀ ਮਹੱਤਵ ਹੈ? ਇਸ ਦੀਆਂ ਵਿਸ਼ੇਸ਼ਤਾਵਾਂ ਵੀ ਲਿਖੋ। ਜਾਂ ਸੰਸਦ ਵਿੱਚ ਇੱਕ ਬਿੱਲ ਕਾਨੂੰਨ ਕਿਵੇਂ ਬਣਦਾ ਹੈ? ਸਰੋਤ ਆਧਾਰਿਤ ਕਰ ਦਿੱ ਕਰਾ ਦਿੱਤਾ। ਠੀਕ ਹੈ, ਭਾਗ ਜਿਹੜੀ ਛੋਟੇ ਪ੍ਰਸ਼ਨ ਉੱਤਰ ਵਾਲਾ। ਬਹੁਮੰਤਵੀ ਦਰਿਆਵੀ ਪ੍ਰੋਜੈਕਟਾਂ ਦੇ ਕੀ ਫਾਇਦੇ ਅਤੇ ਨੁਕਸਾਨ ਹੋ ਸਕਦੇ ਹਨ?
ਪਾਣੀ ਧਰਤੀ ਦਾ ਸਭ ਤੋਂ ਮਹੱਤਵਪੂਰਨ ਤੱਤ ਕਿਵੇਂ ਹੈ? ਉਸੇ ਤਰ੍ਹਾਂ ਹੀ ਇਹ ਕੁਝ ਐਮ ਸੀ ਕਿਊਜ਼ ਵੀ ਹਨ, ਠੀਕ ਹੈ, ਜੋ ਮੈਂਨੇ ਸ਼ੁਰੂ 'ਚ ਨਹੀਂ ਦਿਖਾਏ ਸੀ, ਬਟ ਤੁਸੀਂ ਇਹਨਾਂ ਨੂੰ ਵੀ ਕਰ ਸਕਦੇ ਹੋ। ਇਹਨਾਂ ਦੇ ਚਾਂਸਸ ਹਜੇ ਤਾਂ ਵੀ ਥੋੜ੍ਹੇ ਮੋਟੇ ਘੱਟ ਨੇ, ਜਾਂ ਹੋ ਸਕਦਾ ਬਿਲਕੁਲ ਸੇਮ ਟੂ ਸੇਮ ਹੀ ਆ ਜਾਣ, ਬਸ ਇਹ ਗੱਲ ਹੋਵੇਗੀ, ਪਰ ਉੱਪਰਲੇ ਕੁਐਸਚਨਾਂ ਵਿੱਚੋਂ ਤਾਂ ਕਈ ਸਾਰੇ ਆਉਣਗੇ, ਠੀਕ ਹੈ। ਅਤੇ ਆਪਣੀ ਵੀ ਤਿਆਰੀ ਪਿਆਰੇ ਬੱਚੇ ਫੁੱਲ ਰੱਖਣੀ ਹੈ ਤੁਸੀਂ, ਕਿਉਂਕਿ ਜੇ ਤੁਹਾਡੀ ਤਿਆਰੀ ਫੁੱਲ ਰਹੇਗੀ, ਬਾਈ ਚਾਂਸ ਜੇ ਐਨ ਟਾਈਮ ਦੇ ਉੱਤੇ ਪੇਪਰ ਵੀ ਚੇਂਜ ਕਰ ਦਿੱਤਾ ਗਿਆ ਨਾ, ਤਾਂ ਵੀ ਤੁਹਾਡੀ ਅੱਛੀ ਖਾਸੀ ਤਿਆਰੀ ਹੋਵੇਗੀ ਪੇਪਰ ਨੂੰ ਫੇਸ ਕਰਨ ਦੀ। ਤਾਂ ਚਲੋ ਪਿਆਰੇ ਬੱਚਿਓ, ਆਹ ਦੇਖ ਲਏ ਹੋਣਗੇ ਸਾਰੇ ਸਾਰੇ ਤੋਂ ਸਭ ਨੇ। ਧੰਨਵਾਦ ਅੱਜ ਦੀ ਵੀਡੀਓ ਨੂੰ ਪੂਰਾ ਦੇਖਣ ਦੇ ਲਈ, ਅਤੇ ਲਾਈਕ ਕਰ ਦਿਓ ਇਸ ਵੀਡੀਓ ਨੂੰ, ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ। ਹਾਂਜੀ, ਤਾਂ ਹੁਣ ਕੰਪਲੀਟ ਹੋ ਚੁੱਕਿਆ ਹਾਂਜੀ ਪੇਪਰ। ਧੰਨਵਾਦ ਪਿਆਰੇ ਬੱਚਿਓ।